ਜੈ ਮਾਤਾ ਦੀ। ਦੋਸਤੋ, ਅੱਜ ਤੁਹਾਨੂੰ ਮਾਂ ਦੁਰਗਾ ਦੇ ਉਸ ਰੂਪ ਦੇ ਦਰਸ਼ਨ ਕਰਵਾਵਾਂਗੇ ਜਿਸ ਰੂਪ 'ਚ ਪੂਜਾ ਕਰਕੇ ਪਾਂਡਵਾਂ ਨੇ ਮਹਾਭਾਰਤ ਦਾ ਮਹਾਯੁੱਧ ਜਿੱਤ ਲਿਆ ਸੀ। ਪਹਿਲਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਓ। ਦੋਸਤੋ, ਮਾਂ ਦੁਰਗਾ ਦੇ ਰੂਪ ਮਾਤਾ ਬਗਲਾ ਮੁਖੀ ਜੀ, ਜਿਨ੍ਹਾਂ ਨੇ ਪੀਲੇ ਰੰਗ ਦੇ ਜਲ ਤੋਂ ਪ੍ਰਗਟ ਹੋ ਕੇ ਬਗਲੇ ਦਾ ਰੂਪ ਧਾਰਨ ਕੀਤਾ ਤੇ ਪਤਾਲ ਦੇ ਵਿੱਚ ਲੁਕੇ ਹੋਏ ਇੱਕ ਵੱਡੇ ਰਾਖਸ਼ ਨੂੰ ਮਾਰਿਆ ਸੀ। ਮਾਂ ਬਗਲਾ ਮੁਖੀ ਦੀ ਪੂਜਾ ਕੋਰਟ ਕਚਹਿਰੀ ਮੁਕੱਦਮਿਆਂ ਤੇ ਦੁਸ਼ਮਣਾਂ ਤੇ ਜਿੱਤ ਪ੍ਰਾਪਤ ਕਰਨ ਦੇ ਲਈ ਹਵਨ ਜੱਗ ਰਾਹੀਂ ਕੀਤੀ ਜਾਂਦੀ ਹੈ। ਮਾਨਸਾ ਦੇ ਇੱਛਾ ਪੂਰਵਕ ਸ੍ਰੀ ਸਿਰੜੀ ਸਾਈਂ ਮੰਦਿਰ ਵਿੱਚ ਮਾਤਾ ਬਗਲਾ ਮੁਖੀ ਜੀ ਦਾ ਪੂਜਾ ਯੰਤਰ ਸਥਾਪਿਤ ਕੀਤਾ ਗਿਆ ਹੈ। ਇਸ ਯੰਤਰ ਅੱਗੇ ਪੂਜਾ ਆਰਾਧਨਾ ਕਰਕੇ ਤੁਸੀਂ ਵੀ ਕੋਰਟ ਕਚਹਿਰੀ ਦੇ ਮੁਕੱਦਮੇ ਅਤੇ ਆਪਣੇ ਦੁਸ਼ਮਣਾਂ ਤੇ ਜਿੱਤ ਪ੍ਰਾਪਤ ਕਰ ਸਕਦੇ ਹੋ।
ਜੈ ਮਾਂ ਬਗਲਾ ਮੁਖੀ। ਬਗਲਾ ਮੁਖੀ ਮਾਤਾ ਤੇ ਉਹਨਾਂ ਦੀ ਤਸਵੀਰ ਅਤੇ ਉਹਨਾਂ ਦਾ ਯੰਤਰ ਸ਼ਿਰਡੀ ਸਾਈ ਮੰਦਿਰ ਮਾਨਸਾ, ਜੋ ਕਿ ਨੇੜੇ ਤਿੰਨ ਕੋਨੀ ਵਿਖੇ ਹੈ, ਉੱਥੇ ਸਥਾਪਿਤ ਕੀਤਾ ਗਿਆ ਹੈ। ਬਗਲਾ ਮੁਖੀ ਮਾਤਾ ਜੀ ਦੇ ਜੋ ਵੀ ਭਗਤ ਆਪਣੇ ਕੋਈ ਕੋਰਟ ਕਚਹਿਰੀ ਦੇ ਕੇਸਾਂ ਤੋਂ ਮੁਕਤ ਹੋਣਾ ਚਾਹੁੰਦਾ ਹੈ ਅਤੇ ਜਾਂ ਕੋਈ ਦੁਸ਼ਮਣਾਂ ਤੋਂ ਛੁਟਕਾਰੇ ਵਾਸਤੇ ਉਹਨਾਂ ਦੇ ਚਰਨਾਂ ਦੇ ਵਿੱਚ ਪ੍ਰਾਰਥਨਾ ਕਰਨਾ ਚਾਹੁੰਦਾ ਹੈ, ਉਹ ਖੁਸ਼ੀ ਨਾਲ ਆਪਣੇ ਮੰਦਿਰ ਸ਼ਿਰਡੀ ਸਾਈ ਮੰਦਿਰ ਵਿਖੇ ਆ ਕੇ ਮਾਤਾ ਜੀ ਦੀ ਪੂਜਾ ਤੇ ਆਰਾਧਨਾ ਕਰ ਸਕਦਾ ਹੈ, ਤਾਂ ਕਿ ਉਹਨਾਂ ਦੀ ਹਰੇਕ ਇੱਛਾ ਪੂਰੀ ਹੋ ਸਕੇ।
ਦੋਸਤੋ, ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਜੈ ਮਾਤਾ ਦੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਇਓ।